ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਗਰਮਾ ਗਰਮ ਗੁਲਗੁਲੇ। ਗੁਲਗੁਲੇ ਬਣਾਉਣ ਦਾ ਸਾਰਾ ਢੰਗ ਤੁਹਾਨੂੰ ਮੈਂ ਦੱਸਦਾ, ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ ਘਰ ਦੇ ਵਿੱਚ ਗਰਮਾ ਗਰਮ ਗੁਲਗੁਲੇ। ਆਹ ਦੇਖੋ ਗੁਲਗੁਲੇ, ਇੱਦਾਂ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਗਰਮਾ ਗਰਮ ਗੁਲਗੁਲੇ। ਚਲੋ ਜੀ, ਕਰਦੇ ਹਾਂ ਸ਼ੁਰੂ ਫਿਰ ਗੁਲਗੁਲੇ ਬਣਾਉਣੇ। ਗੁਲਗੁਲੇ ਬਣਾਉਣ ਵਾਸਤੇ ਆਪਾਂ ਆਮ ਜਿਹੜਾ ਘਰ ਵਿੱਚ ਆਟਾ ਹੁੰਦਾ, ਉਹ ਲਿੱਤਾ ਮੈਂ ਅੱਧਾ ਕਿੱਲੋ, ਤੇ ਆਹ ਮੈਂ ਗੁੜ ਘੋਲ ਲਿਆ ਪਾਣੀ ਵਿੱਚ। ਪਾਣੀ ਵਿੱਚ ਮੈਂ ਗੁੜ ਘੋਲ ਲਿਆ, ਅੱਧਾ ਲੀਟਰ ਪਾਣੀ ਹੈ ਤੇ ਅੱਧਾ ਕਿਲੋ ਆਟਾ। ਇਹ ਤੁਸੀਂ ਬਰਾਬਰ ਮਾਤਰਾ ਵਿੱਚ ਲੈ ਸਕਦੇ ਆ। ਤੇ ਆਪਣਾ ਜਿਹੜਾ ਆਪਣੇ ਗੁਲਗੁਲਿਆਂ ਵਾਸਤੇ ਆਟਾ ਗੁੰਨ੍ਹਣਾ, ਉਹ ਥੋੜ੍ਹਾ ਪਤਲਾ ਹੁੰਦਾ, ਉਹ ਤੁਹਾਨੂੰ ਮੈਂ ਦੱਸੂਗਾ ਲਾਸਟ ਵਿੱਚ ਤੁਸੀਂ ਕਿਸ ਤਰ੍ਹਾਂ ਗੁੰਨ੍ਹਣਾ। ਪਰ ਆਹ ਤੁਸੀਂ ਜੇ ਤੁਸੀਂ ਹੋਰ ਆਪਣੇ ਗੁਲਗੁਲੇ ਮਿੱਠੇ ਕਰਨਾ ਚਾਹੁੰਦੇ ਆ, ਤਾਂ ਤੁਸੀਂ ਚੀਨੀ ਵੀ ਘੋਲ ਪਾ ਸਕਦੇ ਇਸ ਦੇ ਵਿੱਚ। ਤੁਸੀਂ ਚੀਨੀ ਵਾਲਾ ਪਾਣੀ ਵੀ ਯੂਜ਼ ਕਰ ਸਕਦੇ ਆ। ਚੀਨੀ ਤੇ ਗੁੜ ਤੁਸੀਂ ਦੋਨੇ ਚੀਜ਼ਾਂ ਯੂਜ਼ ਕਰ ਸਕਦੇ ਆ। ਤੁਸੀਂ ਜੇ ਮਿੱਠਾ ਵੱਧ ਘੱਟ ਕਰਨਾ, ਤੁਸੀਂ ਉਨੀ ਮਾਤਰਾ ਵਿੱਚ ਤੁਸੀਂ ਪਾ ਸਕਦੇ ਆ। ਇਹਨਾਂ ਦੋ ਚੀਜ਼ਾਂ ਨਾਲ ਆਪਣਾ ਆਮ ਜਿੱਦਾਂ ਘਰ ਵਿੱਚ ਗੁਲਗੁਲੇ ਬਣਦੇ ਆ, ਆਪਾਂ ਤੁਹਾਨੂੰ ਅੱਜ ਮੈਂ ਉਸ ਤਰ੍ਹਾਂ ਦੇ ਗੁਲਗੁਲੇ ਬਣਾ ਕੇ ਦਿਖਾਊਂਗਾ। ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ ਵਿੱਚ ਤੇ ਉਸ ਨੂੰ ਰਲਾਈ ਜਾਣਾ, ਜਿਸ ਤਰ੍ਹਾਂ ਮੈਂ ਕਰਦਾ। ਇਸ ਤਰ੍ਹਾਂ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਪਤਲਾ ਕਰਨਾ। ਦੇਖੋ, ਦੇਖਦੇ ਰਹੋ ਤੁਸੀਂ, ਇੰਨਾ ਕੁ ਤੁਸੀਂ ਆਪਣਾ ਪਤਲਾ ਕਰ ਲੈਣਾ ਗੁਲਗੁਲਿਆਂ ਵਾਸਤੇ। ਆਹ ਦੇਖੋ, ਤੁਸੀਂ ਇਸ ਤਰ੍ਹਾਂ ਆਪਣੇ ਹੱਥ ਨਾਲ ਗੁੰਨ ਸਕਦੇ ਆ। ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ ਤੇ ਹੱਥ ਨਾਲ ਉਸ ਨੂੰ ਗੁੰਨੀ ਜਾਣਾ। ਆਹ ਤੁਹਾਨੂੰ ਮੈਂ ਦੱਸੂਗਾ ਤੁਹਾਨੂੰ ਕਿੰਨਾ ਕੁ ਪਤਲਾ ਚਾਹੀਦਾ ਆਪਣੇ ਗੁਲਗੁਲਿਆਂ ਵਾਸਤੇ। ਜਿਹੜੇ ਆਪਾਂ ਆਮ ਨੋਰਮਲ ਘਰ ਵਿੱਚ ਗੁਲਗੁਲੇ ਬਣਾਉਂਦੇ ਆ, ਤੁਸੀਂ ਦੇਖਦੇ ਹੋਣੇ ਆ। ਆਹ ਦੇਖੋ ਆਪਣਾ ਇਸ ਤਰ੍ਹਾਂ ਦਾ, ਆਹ ਦੇਖੋ ਆਪਣਾ ਗੁਲਗੁਲਿਆਂ ਵਾਸਤੇ ਆਟਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਆਹ ਦੇਖੋ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ, ਇੰਨਾ ਕੁ ਪਤਲਾ ਹੋਣਾ ਚਾਹੀਦਾ ਆਪਣਾ ਗੁਲਗੁਲਿਆਂ ਵਾਸਤੇ। ਹੁਣ ਤੁਸੀਂ ਇਸ ਨੂੰ ਅੱਧੇ ਘੰਟੇ ਵਾਸਤੇ ਰੱਖਣਾ। ਅੱਧੇ ਘੰਟੇ ਬਾਅਦ ਆਪਾਂ ਇਸ ਦੇ ਲਾਵਾਂਗੇ ਗੁਲਗੁਲੇ। ਆਹ ਦੇਖੋ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਜਦੋਂ ਆਪਾਂ ਨੇ ਬਣਾ ਲਿਆ, ਅੱਧਾ ਘੰਟਾ ਹੋ ਗਿਆ ਆਪਣੇ ਨੂੰ, ਤਾਂ ਆਪਣਾ ਜੋ ਗੁਲਗੁਲੇ ਵਾਲਾ ਆਟਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਇੰਨਾ ਕੁ ਪਤਲਾ। ਆਹ ਦੇਖੋ, ਇਸ ਤਰ੍ਹਾਂ ਦਾ ਇੰਨਾ ਕੁ ਪਤਲਾ ਹੋਣਾ ਚਾਹੀਦਾ ਆਪਣਾ। ਬਸ ਫਿਰ ਤੁਸੀਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਲੈਣਾ, ਜਿਸ ਤਰ੍ਹਾਂ ਪਾਇਆ ਹੋਇਆ, ਇੰਨਾ ਕੁ ਤੇਲ ਤੁਸੀਂ ਪਾ ਲੈਣਾ ਗੁਲਗੁਲੇ ਬਣਾਉਣ ਵਾਸਤੇ। ਤੇਲ ਗਰਮ ਕਰ ਲੈਣਾ। ਤੇਲ ਗਰਮ ਹੋਣ ਦਾ ਢੰਗ ਤੁਹਾਨੂੰ ਪਤਾ ਹੀ, ਮੈਂ ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸ ਚੁੱਕਿਆ ਕਿਸ ਤਰ੍ਹਾਂ ਕਰਨਾ। ਇੱਕ ਥੋੜ੍ਹਾ ਜਿਹਾ ਟੁਕੜਾ ਜਿਹਾ ਲੈਣਾ ਆਟੇ ਦਾ ਹੀ, ਉਹ ਵਿੱਚ ਪਾ ਦੇਣਾ। ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਤੁਸੀਂ ਨਾ ਵਿੱਚ ਇੱਕ ਛੋਟਾ ਜਿਹਾ ਟੁਕੜਾ ਪਾ ਦੇਣਾ ਵਿੱਚ ਇਸਦੇ। ਬਸ ਜਦੋਂ ਤੈਰ ਕੇ ਆਪਣਾ ਉੱਪਰ ਆ ਜਾਵੇ, ਬਸ ਫਿਰ ਅਸੀਂ ਇਸ ਦੇ ਵਿੱਚ ਆਪਣੇ ਗੁਲਗੁਲੇ ਪਾਈ ਜਾਣੇ ਤੇ ਤਲ ਤਲ ਕੇ ਬਾਹਰ ਕੱਢੀ ਜਾਣੇ। ਆਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਬਣਾਉਣੇ। ਆਹ ਇਸ ਤਰ੍ਹਾਂ ਛੱਡੀ ਜਾਣੇ ਵਿੱਚ ਪਾਣੀ ਲਾ ਕੇ ਥੋੜ੍ਹੇ ਹੱਥ ਨਾਲ। ਆਹ ਦੇਖੋ, ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ।
ਇਹ ਬਣ ਗਏ ਜੀ ਆਪਣੇ ਗੁਲਗਲੇ, ਦੇਖ ਸਕਦੇ ਤੁਸੀਂ ਗੁਲਗਲੇ। ਹੁਣ ਤੁਹਾਨੂੰ ਮੈਂ ਇੱਥੇ ਕੁਝ ਦੱਸਣਾ ਚਾਹੁੰਦਾ। ਮੇਰੀ ਗੈਸ ਹੋ ਗਈ ਖਤਮ। ਕਈ ਦਿਨਾਂ ਦੀ ਅਸੀਂ ਤੁਹਾਨੂੰ ਡਿਸ਼ਾਂ ਬਣਾ ਬਣਾ ਕੇ ਦੇ ਰਹੇ ਹਾਂ ਅਤੇ ਸਾਡੀ ਹੋਈ ਗੈਸ ਖਤਮ, ਅਤੇ ਮੈਂ ਕਿਹਾ ਫਿਰ ਅੱਜ ਹੁਣ ਚੁੱਲ੍ਹਾ ਹੀ ਬਾਲ ਲਓ, ਵੀਡੀਓ ਤਾਂ ਕਿਸੇ ਤਰੀਕੇ ਨਾਲ ਪੂਰੀ ਕਰਨੀ ਹੈ। ਅਤੇ ਅਸੀਂ ਫਿਰ ਚੁੱਲ੍ਹਾ ਬਾਲ ਲਿਆ ਅਤੇ ਚੁੱਲ੍ਹੇ ਪਰ ਕੜਾਹੀ ਧਰ ਕੇ ਕੱਢ ਰਹੇ ਹਾਂ ਫਿਰ ਗੁਲਗਲੇ। ਤੁਹਾਨੂੰ ਮੈਂ ਦੱਸ ਚੁੱਕਿਆ ਪਹਿਲਾਂ ਕਿਸ ਤਰ੍ਹਾਂ ਆਟਾ ਘੋਲਣਾ, ਉਹਨੂੰ ਅੱਧਾ ਘੰਟਾ ਘੱਟੋ ਘੱਟ ਤੁਸੀਂ ਰੱਖਣਾ। ਅੱਧੇ ਘੰਟੇ ਤੋਂ ਬਾਅਦ ਫਿਰ ਤੁਸੀਂ ਗੁਲਗੁਲੇ ਲਾਉਣੇ ਸ਼ੁਰੂ ਕਰਨੇ ਆ। ਮੈਂ ਇੱਦਾਂ ਹੱਥ ਵਿੱਚ ਚੂੜੀ ਜਿਹੀ ਭਰਨੀ ਹੈ ਅਤੇ ਵਿੱਚ ਛੱਡ ਦੇਣਾ, ਥੋੜ੍ਹਾ ਜਿਹਾ ਪਾਣੀ ਲਾਉਣਾ ਹੱਥ ਨੂੰ ਐਂ ਪਹਿਲਾਂ, ਜਿੱਦਾਂ ਹੁਣ ਆਹ ਦੇਖੋ ਪਾਣੀ ਪਿਆ ਨਾ, ਇੱਦਾਂ ਪਾਣੀ ਲਾਇਆ ਵਿੱਚ ਐਂ, ਅਤੇ ਫਿਰ ਥੋੜ੍ਹਾ ਜਿਹਾ ਐਂ ਹੱਥ ਦੇ ਵਿੱਚ ਭਰ ਕੇ ਬਸ ਐਂ, ਆਹ ਦੇਖੋ ਇਸ ਤਰ੍ਹਾਂ ਭਰ ਕੇ ਅਤੇ ਐਂ ਛੱਡ ਦੇਣਾ ਵਿੱਚ ਇੱਦਾਂ, ਜਿੱਦਾਂ ਮੈਂ ਛੱਡ ਇੱਦਾਂ, ਬਸ ਇਸ ਤਰ੍ਹਾਂ ਤੁਸੀਂ ਵਿੱਚ ਛੱਡੀ ਜਾਣੇ ਅਤੇ ਆਪਣੇ ਗੁਲਗੁਲੇ ਬਾਹਰ ਨਿਕਲੀ ਜਾਣੇ। ਬਸ ਗੁਲਗੁਲੇ ਖਾਓ, ਕੂਚਣ ਜਾਓ। ਬਸ ਟਾਈਮ ਉਹੀ ਲੱਗਦਾ ਜਿਹੜਾ ਗੁੰਨ ਕੇ ਆਪਾਂ ਨੇ ਅੱਧਾ ਕੁ ਘੰਟਾ ਛੱਡਣਾ ਵੀ ਆਟਾ ਆਪਣਾ ਜਿਹੜਾ ਚੰਗੀ ਤਰ੍ਹਾਂ ਦੱਸਿਆ ਤੁਹਾਨੂੰ ਪਹਿਲਾਂ ਵੀ ਕੋਈ ਕਣੀ ਜਿਹੀ ਵਿੱਚ ਨਾ ਰਹਿ ਜਾਵੇ, ਵੀ ਆਟਾ ਐਨ ਪੂਰਾ ਮਿਕਸ ਹੋਣਾ, ਮਿਕਸ ਹੋ ਜਾਵੇ ਵਿੱਚ ਗੁਲਗੁਲਿਆਂ ਵਾਸਤੇ। ਬਸ ਲਾਈ ਜਾਣਾ। ਅੱਗ ਵੀ ਥੋੜ੍ਹਾ ਸੇਕ ਥੋੜ੍ਹਾ ਤੇਜ਼ ਕਰ ਸਕਦੇ ਹਾਂ, ਹੁਣ ਗੈਸ ਤਾਂ ਹੈ ਨਹੀਂ, ਤੁਹਾਨੂੰ ਦੱਸਿਆ ਪਹਿਲਾਂ ਗੈਸ ਖਤਮ ਹੋ ਗਈ। ਹੁਣ ਕੱਲ੍ਹ ਨੂੰ ਭਰਾ ਕੇ ਲਿਆਉਂਗਾ, ਫਿਰ ਤੁਹਾਡੇ ਵਾਸਤੇ ਹੋਰ ਡਿਸ਼ਾਂ ਬਣਾਉਂਗਾ। ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਚੀਜ਼ ਦੀ, ਟੈਨਸ਼ਨ ਤਾਂ ਕਰਨੀ ਨਹੀਂ ਹੈ। ਮੈਂ ਟੈਨਸ਼ਨ ਤਾਂ ਕਰਦਾ ਨਹੀਂ, ਕਦੇ ਟੈਨਸ਼ਨ ਤਾਂ ਹੋਈ ਓ ਨਹੀਂ। ਆਹ ਦੇਖੋ ਜਦੋਂ ਆਪਣੇ ਇਸ ਤਰ੍ਹਾਂ ਦੇ ਹੋ ਜਾਣ, ਬਸ ਫਿਰ ਆਪਾਂ ਨੇ ਬਾਹਰ ਕੱਢ ਲੈਣੇ ਕੜਾਹੀ ਚੋਂ। ਬਸ ਫਿਰ ਤੁਸੀਂ ਖਾ ਸਕਦੇ ਆ, ਫਿਰ ਤੁਸੀਂ ਖਾ ਸਕਦੇ ਇਹਨਾਂ ਨੂੰ ਕੱਢ ਲੈਣਾ ਬਾਹਰ ਆਪਾਂ ਨੇ। ਜਦੋਂ ਆਪਣਾ ਇਸ ਤਰ੍ਹਾਂ ਦਾ ਕਲਰ ਹੋ ਜਾਵੇ ਨਾ ਗੁਲਗੁਲਿਆਂ ਦਾ, ਬਸ ਫਿਰ ਤੁਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ। ਆਹ ਦੇਖੋ ਇਸ ਤਰ੍ਹਾਂ ਆਪਾਂ ਨੇ ਬਾਹਰ ਕੱਢ ਲੈਣਾ। ਮੈਂ ਤਾਂ ਕਦੇ ਬਣਾਇਆ ਨਹੀਂ ਜ਼ਿੰਦਗੀ 'ਚ, ਪਰ ਤੁਹਾਨੂੰ ਦੱਸਣਾ ਤਾਂ ਬਣਦਾ ਹੀ ਆ ਵੀ ਗੁਲਗੁਲੇ ਵੀ ਇੱਦਾਂ ਬਣਦੇ ਘਰ ਦੇ ਵਿੱਚ। ਅਤੇ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ ਖਾਣੇ ਵਾਸਤੇ, ਕਿਆ ਕਰਾਂ ਹੁਣ, ਖਾ ਲਵਾਂ। ਚੱਲ ਇੱਕ ਪਹਿਲਾਂ ਪੂਰ ਹੋਰ ਪਾ ਲੈਣਾ, ਫਿਰ ਬਾਅਦ 'ਚ ਖਾਂਦੇ ਹਾਂ। ਆਹ ਦੇਖੋ ਹੁਣ ਤੁਹਾਨੂੰ ਮੈਂ ਇੱਥੇ ਇੱਕ ਦੱਸਣਾ ਚਾਹੁੰਦਾ, ਹੱਥ ਨੂੰ ਪਾਣੀ ਲਾਉਣਾ ਤੁਸੀਂ, ਪਰ ਫਿਰ ਥੋੜ੍ਹਾ ਜਿਹਾ ਵਿੱਚ ਲੈ ਕੇ ਆਹ ਦੇਖੋ ਇਸ ਤਰ੍ਹਾਂ ਜਲਦੀ ਛੁੱਟ ਜਾਂਦਾ ਫਿਰ ਤੁਹਾਡਾ। ਜਦ ਤੁਸੀਂ ਪਾਣੀ ਹੱਥ ਨੂੰ ਲਾਉਂਗੇ ਤਾਂ ਇਸ ਤਰ੍ਹਾਂ ਤੁਹਾਡਾ ਵਿੱਚ ਜਲਦੀ ਛੁੱਟੀ ਜਾਣਾ। ਹਰ ਤੀਏ ਚੌਥੇ ਬਾਅਦ ਜਦੋਂ ਪਾਉਣਾ ਵਿੱਚ ਤੇ ਤੁਸੀਂ ਪਾਣੀ ਲਾ ਲੈਣਾ ਹੱਥ ਨੂੰ, ਆਹ ਦੇਖੋ ਇਸ ਤਰ੍ਹਾਂ ਵਿੱਚ ਛੱਡੀ ਜਾਣਾ।
ਆਹ ਦੇਖੋ, ਮੈਨੂੰ ਤਾਂ ਗਰਮੀ ਆ ਗਈ ਯਾਰ। ਹੁਣ ਇਹਨਾਂ ਦਿਨਾਂ 'ਚ ਗਰਮੀ ਹੋ ਜਾਂਦੀ ਹੈ, ਹੁਣ ਚੁੱਲ੍ਹੇ ਪਰ ਬੈਠਣਾ ਬਹੁਤ ਔਖਾ, ਗੈਸ ਦਾ ਹੀਲਾ ਕਰਨਾ ਪੈਣਾ ਮੈਨੂੰ। ਹੁਣ ਚੁੱਲ੍ਹੇ ਪਰ ਚੀਜ਼ਾਂ ਘੱਟ ਬਣਾਇਆ ਕਰਾਂਗੇ ਆਪਾਂ। ਤੇ ਪਰ ਇੱਕ ਹੈ, ਸਿਆਲ 'ਚ ਤਾਂ ਠੀਕ ਰਹਿੰਦਾ ਚੁੱਲ੍ਹੇ ਬਾਲਣੇ, ਕਿ ਸੇਕ ਬੰਦੇ ਨੂੰ ਮਿਲੀ ਜਾਂਦਾ, ਐਨਰਜੀ ਆਈ ਜਾਂਦੀ ਅੰਦਰ। ਪਰ ਗਰਮੀਆਂ 'ਚ ਬੜਾ ਡੇਂਜਰਸ ਕੰਮ ਹੈ। ਧੰਨ ਆ ਜਨਾਨੀਆਂ ਜਿਹੜੀਆਂ ਘੱਟੋ ਘੱਟ ਵੀ 200-250 ਦਾ ਟੈਂਪਰੇਚਰ ਦੇ ਅੱਗੇ ਬੈਠ ਕੇ ਰੋਟੀ ਬਣਾਉਣੀ। ਚਲੋ ਪੁਰਾਣੀ ਆ, ਹੁਣ ਅੱਜ ਕੱਲ੍ਹ ਦਾ ਗੈਸ ਤੋਂ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਹੁਣ ਸਾਰਾ ਕੁਝ ਗੈਸ ਪਰ ਹੋਇਆ ਹੋਇਆ, ਕਿੱਥੇ ਕਰਦੇ ਅੱਜ ਕੱਲ੍ਹ ਇੰਨਾ ਕੁਝ। ਇਹ ਤੁਹਾਨੂੰ ਹੋਰ ਗੱਲ ਸੁਣਾਵਾਂ ਗੁਲਗੁਲਿਆਂ ਬਾਰੇ। ਇੱਕ ਬੰਦੇ ਨੇ ਕਿਸੇ ਦੇ ਘਰ 'ਚ ਨਾ ਗੁਲਗੁਲੇ ਬਣਦੇ ਦੇਖ ਲਏ। ਉਹ ਜਿਹੜਾ ਬੰਦਾ ਤਾਂ ਭੁਲਾਕੜ ਤਾ ਬਹੁਤ, ਉਹ ਜਿਹਨੂੰ ਜਿਹੜੀ ਵੀ ਕੋਈ ਗੱਲ ਕਹਿਣੀ ਉਹਨੂੰ, ਉਹਨੇ ਉਹ ਗੱਲ ਭੁੱਲ ਜਾਣੀ। ਜਿਹੜੀ ਵੀ ਅੱਜ ਹੁਣ ਜੇ ਮੈਂ ਕਹਿ ਤਾ ਵੀ ਆਹ ਗੁਲਗੁਲੇ, ਮੈਨੂੰ ਅੱਧੇ ਘੰਟੇ ਬਾਅਦ ਪੁੱਛ ਲਓ, ਗੁਲਗੁਲਿਆਂ ਦਾ ਨਾਂ ਹੀ ਨਹੀਂ ਪਤਾ ਲੱਗਣਾ ਹੈਗਾ। ਫਿਰ ਉਹਨੇ ਸਕੀਮ ਲਾਈ ਵੀ ਘਰ ਜਾਂਦੇ ਤੱਕ ਤਾਂ ਮੈਂ ਭੁੱਲ ਜਾਣਾ, ਵੀ ਅੱਜ ਮੈਂ ਵੀ ਘਰਾਂ ਜਾ ਕੇ ਗੁਲਗੁਲੇ ਬਣਵਾਵਾਂ। ਫਿਰ ਉਹ ਸਕੀਮ ਲਾਈ, ਕਹਿੰਦਾ ਵੀ ਤੂੰ ਘਰ ਜਾਂਦਾ ਜਾਂਦਾ ਗੁਲਗੁਲੇ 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 ਕਰਦਾ ਜਾਈ ਜਾਈ, ਜਦੋਂ ਘਰਾਂ ਜਾਊਂਗਾ ਘਰਾਂ ਜਾ ਕੇ ਕਹਿ ਦੀਂ ਵੀ ਅੱਜ ਮੈਨੂੰ ਗੁਲਗੁਲੇ ਬਣਾ ਕੇ ਖਿਲਾਓ। ਚੱਲ ਜਾਂਦਾ ਤੁਰ ਪੈਂਦਾ ਉੱਥੋਂ, ਰਸਤੇ ਕਰਦਾ ਜਾਈਏ ਨਾ ਗੁਲਗੁਲੇ ਗੁਲਗੁਲੇ ਬਣਾ ਕੇ ਖਿਲਾਓ ਮੈਨੂੰ ਅੱਜ, ਗੁਲਗੁਲੇ ਗੁਲਗੁਲੇ ਬਣਾ ਕੇ ਖਿਲਾਓ ਮੈਨੂੰ ਅੱਜ। ਰਸਤੇ 'ਚ ਕੋਈ ਖਾਲ ਆ ਜਾਂਦੀ, ਕੋਈ ਇੱਦਾਂ ਨਾ ਟੱਪ ਕੇ ਅੱਗੇ ਜਾਣਾ ਹੁੰਦਾ ਉਹਨੇ, ਜਿੱਦਾਂ ਖਾਲ ਜਿਹੀ ਨਹੀਂ ਹੁੰਦੀ, ਕੋਈ ਪਾਣੀ ਚੱਲਦਾ ਹੁੰਦਾ, ਕਰਦਾ ਉਂਬਲੇ, ਛਾਲ ਮਾਰ ਕੇ ਕਹਿੰਦਾ ਉਂਬਲੇ, ਉਹਦੇ ਮੂੰਹ ਪਰ ਚੜ੍ਹ ਜਾਂਦਾ ਉਂਬਲੇ। ਘਰਾਂ ਜਾ ਕੇ ਕਰੀ ਜਾਣਾ ਉਂਬਲੇ ਖਾਣੇ ਆ, ਉਂਬਲੇ ਖਾਣੇ ਆ, ਉਂਬਲੇ ਖਾਣੇ ਆ। ਘਰਾਂ ਪਹੁੰਚ ਜਾਂਦਾ, ਘਰ ਜਾ ਕੇ ਕਹਿੰਦਾ ਮੈਂ ਤਾਂ ਉਂਬਲੇ ਖਾਣੇ ਆ। ਹੁਣ ਉਂਬਲੇ ਦੀ ਕਿਹੜੀ ਸਬਜ਼ੀ ਹੋਈ? ਉਂਬਲੇ ਖਾਣੇ, ਉਂਬਲੇ ਖਾਣੇ, ਉਂਬਲੇ ਖਾਣੇ। ਭਾਈ ਉਹਦੀ ਮਾਂ ਨੂੰ ਚੜ੍ਹਿਆ ਗੁੱਸਾ, ਬਾਪ ਨੂੰ ਚੜ੍ਹਿਆ ਗੁੱਸਾ, ਲੱਗ ਜਾਂਦੇ ਕੁੱਟਣ ਉਹਨੂੰ। ਦੇ ਪੈਂਦਾ ਜਿੱਥੇ ਥੱਪੜ, ਕਿਹੜੇ ਉਂਬਲੇ ਹੋਏ, ਫੇਰ ਥੱਪੜ ਉਹਦੇ, ਉਂਬਲੇ ਖਾਣੇ ਆ, ਫੇਰ ਥੱਪੜ ਉਹਦੇ। ਸਾਈਡ ਪਰ ਤਾਂ ਗੁਆਂਢੀ ਭੱਜਿਆ ਆਇਆ ਇੱਕ ਉਹਨਾਂ ਦੇ ਘਰ ਨੂੰ, ਕਹਿੰਦਾ ਦੇਖਤਾ ਸੀ ਤੁਸੀਂ ਮੁੰਡੇ ਦਾ ਕਿਆ ਹਾਲ ਕਰਿਆ, ਕੁੱਟ-ਕੁੱਟ ਕੇ ਕਰਤਾ ਤੁਸੀਂ ਤਾਂ ਇਹਨੂੰ ਗੁਲਗੁਲੇ ਵਰਗਾ। ਕਹਿੰਦਾ ਹਾਂ ਗੁਲਗੁਲੇ ਖਾਣੇ ਆ। ਫਿਰ ਉਹਦੇ ਚੇਤੇ ਆਇਆ ਗੁਲਗੁਲੇ ਖਾਣੇ। ਇਹ ਕਹਾਵਤ ਆ ਗੁਲਗੁਲਿਆਂ ਦੀ ਵੀ ਗੁਲਗੁਲੇ ਵਰਗਾ ਕਰਤਾ ਕੁੱਟ-ਕੁੱਟ ਕੇ। ਇੱਦਾਂ ਦੇ ਕਹਿੰਦੇ ਗੁਲਗੁਲਾ ਗੁਲਗੁਲਾ, ਜਿੱਦਾਂ ਗੁਲਗੁਲਾ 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 ਜਿਹਾ ਨਹੀਂ ਹੁੰਦਾ ਹੈਗਾ, ਇਹ ਚੀਜ਼ ਹੈ ਵੀ ਕੁੱਟ-ਕੁੱਟ ਕੇ ਕਰਤਾ ਉਹਨਾਂ ਨੇ ਗੁਲਗੁਲੇ ਵਰਗਾ। ਫਿਰ ਉਹਦੇ ਆ ਗਿਆ ਯਾਦ, ਕਹਿੰਦਾ ਗੁਲਗੁਲੇ ਖਾਣੇ ਆ, ਉਂਬਲੇ ਨਹੀਂ ਗੁਲਗੁਲੇ ਖਾਣੇ ਆ। ਇਹ ਹੈ ਜੀ ਸਾਰੀ ਸਟੋਰੀ ਗੁਲਗੁਲਿਆਂ ਦੀ। ਆਹ ਦੇਖੋ ਆਪਣੇ ਗੁਲਗੁਲੇ ਬਣ ਚੁੱਕੇ ਨੇ ਵਿੱਚ। ਉੱਧਰ ਬੜੀ ਮੰਮੀ ਆ ਚੁੱਕੀ ਆ ਗੁਲਗੁਲਿਆਂ ਨੂੰ ਦੇਖ ਦੇਖ ਕੇ।
ਆ ਗੁਲਗੁਲਾ ਹਾਂ।
ਮੰਮੀ ਤੈਨੂੰ ਸਾਰੇ ਬੰਦੇ ਬਹੁਤ ਯਾਦ ਕਰਦੇ ਆ।
ਅੱਛਾ।
ਤੈਨੂੰ ਕਈ ਬੰਦਿਆਂ ਨੇ ਸਤਿ ਸ੍ਰੀ ਅਕਾਲ ਬੁਲਾ ਕੇ ਭੇਜੀ ਆ, ਬਹੁਤ ਲੋਕਾਂ ਨੇ ਮਿਸ ਕਰਿਆ। ਅੱਜ ਤੁਹਾਨੂੰ ਦਰਸ਼ਨ ਪਵਾਤੇ। ਪਰ ਥੋੜ੍ਹੀ ਸਾਡੀ ਮੰਮੀ ਬਿਮਾਰ ਸੀ ਕਈ ਦਿਨ ਤੋਂ, ਬੁਖਾਰ, ਇੱਕ ਕਿਸੇ ਵਿਆਹ 'ਚ ਗਈ ਤੇ ਉੱਥੇ ਜਾ ਕੇ ਥੋੜ੍ਹਾ ਜਿਹਾ
ਲੈ ਲੈ, ਵੀ ਬੇਸਬਰੀ ਵੀ ਖਾਏ, ਹੁਣ ਗੁਲਗੁਲੇ ਖਾਣ ਆ ਗਈ ਹੈ।
ਵਿਆਹ ਦੇ ਵਿੱਚ ਪਤਾ ਨਹੀਂ ਕਿਆ ਕੁਝ ਖਾਧਾ, ਉੱਦਣ ਦੀ ਮੰਜੇ ਪਰ ਪਈ ਆ, ਉੱਦਣ ਦੀ ਬਿਮਾਰ ਪਈ।
ਹਾਂ।
ਅੱਜ ਉੱਦਣ ਦਾ ਅੱਜ ਵੇਲ ਮਿਲਿਆ ਘਰ ਆਉਣ ਦਾ। ਹੁਣ ਸਾਡੀ ਮੰਮੀ ਨੇ ਕੱਲ੍ਹ ਨੂੰ
ਸਵੇਰੇ।
ਕੱਲ੍ਹ ਨੂੰ ਯਾਤਰਾ ਪਰ ਜਾ ਰਹੀ ਆ, ਤੀਰਥ ਯਾਤਰਾ ਪਰ। ਕਿੰਨੇ ਦਿਨ ਲੱਗ ਜਾਣਾ ਮੰਮੀ?
ਇੱਕ ਦਿਨ ਸ਼ਾਮੀ ਕੱਲ।
ਕਿੱਧਰ? ਸਵੇਰੇ ਤੜਕੇ ਨੂੰ ਚੱਲਣਾ ਕੱਲ੍ਹ ਨੂੰ?
ਹਾਂ, ਕੱਲ ਨੂੰ 8 ਵਜੇ ਕੱਲ।
ਕੱਲ੍ਹ ਨੂੰ ਤੜਕੇ ਨੂੰ ਚੱਲਣਾ, ਸ਼ਾਮ ਨੂੰ 8 ਵਜੇ ਆ ਜਾਣਾ ਹੈ। ਲਾਲ ਜੇ ਕਰ ਲਈ ਜਾਣਾ ਹੈ ਨਾ।
ਹਾਂ, ਲਾਲ ਲਾਲ ਤੂੰ ਸਵੇਰੇ ਦੇਖ ਕੇ ਖਾਇਆ ਖਾ ਕੇ।
ਮੈਂ ਖਾਧੇ ਤੁਹਾਡੇ ਅੱਜ ਸਵੇਰੇ।
ਉਹ ਹੈ ਲਾਲ ਬਣਾ ਪੋਲਾ।
ਮੰਮੀ, ਤੁਸੀਂ ਸਵੇਰੇ ਕੱਢ ਲਏ ਸੀ, ਸ਼ਾਮ ਨੂੰ ਕੱਢਣ ਲੱਗੇ ਅੱਜ।
ਭਾਈ ਇਹ ਤਾਂ ਜਦ ਮਰਜ਼ੀ ਮੱਥਾ ਟੇਕ ਲੈ, ਮਾਤਾ ਰਾਣੀ ਨੇ ਮੱਥਾ ਆਏ।
ਹਾਂ, ਸ਼ਾਂਤੀ ਨੂੰ ਕਿਹਾ ਤਾਂ ਤਾਈ ਨੂੰ ਮੈਂ ਮਹਾ ਜੀ ਲੈ ਜੀ।
ਹਾਂ, ਸਭ ਤਾਂ
ਮੰਮੀ ਨੇ ਤਾਂ ਬੜੇ ਸਵਾਦ ਬਣਦੇ ਪੋਲੇ ਪੋਲੇ ਜਿਹੇ ਅੱਜ। ਮੰਮੀ, ਕਿਆ ਪਾਇਆ ਤੇ ਵਿੱਚ ਗੁਲਗੁਲਿਆਂ ਦੇ?
ਕੁਝ ਵੀ ਨਹੀਂ, ਮਿੱਠਾ ਗੁੜ।
ਹਾਂ ਹਾਂ, ਚੀਨੀ ਪਾਈ ਤੇ ਚੀਨੀ
ਗੁੜ ਪਾਇਆ, ਸ਼ੱਕਰ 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 ਚੀਨੀ ਦੇਣੇ ਸੀ ਉਹਨਾਂ, ਚੀਨੀ ਸ਼ੱਕਰ ਪਾਇਆ।
ਗੂੜੇ ਪਾਇਆ ਮੈਂ ਵੀ। ਮੈਂ ਵੀ ਗੂੜੇ ਪਾਇਆ।
ਗੁੜੇ ਪਾਇਆ ਸੀ। ਜੇ ਉਹ ਮਿੱਠਾ ਖਾਣਾ, ਚੀਨੀ ਤਾਂ ਪਾ ਸਕਦੇ ਵਿੱਚ।
ਹਾਂ, ਉਹ ਜਿਹੜੇ ਚੀਨੀ ਦੇ ਚਿੱਟੇ ਚਿੱਟੇ ਹੈ ਨੇ,
ਹਾਂ,
ਹੂੰ।
ਖਾਣ 'ਚ ਵੀ ਇੰਨੀ ਟੇਸਟ ਹੈ ਹੀ ਨਹੀਂ। ਇਹ ਗੁੜ ਦੇ, ਹਾਂ ਗੁੜ ਦੇ।
ਹਾਂ, ਚੀਨੀ ਦੇ ਤਾਂ ਚਿੱਟੇ ਹੀ ਰਹਿੰਦੇ ਆ।
ਪਰ ਉਹ ਤਾਂ ਕਚੌਰੀ ਵੀ ਸਾਡੇ ਤਾਂ ਬਹੁਤ ਸੋਹਣੇ ਉਹਦੇ ਬਣਾਈਆਂ ਅੱਜ, ਪੋਲੇ ਪੋਲੇ ਜਿਹੇ ਬਹੁਤ ਸੋਹਣਾ ਪਾ ਕੇ ਬਣਾਇਆ ਸਮਾਨ ਜਿਹਾ।
ਮੈਂ ਕਚੌਰੀ ਬਹੁਤ ਸੋਹਣੀ ਬਣੀ, ਮੈਂ ਖਾਧੀ ਸਵੇਰੇ, ਮੈਂ ਖਾ ਕੇ ਆਇਆ ਸਵੇਰੇ।
ਇਹ ਤੇਰੇ ਮੈਂ ਸਵਾਦ ਦੇ ਕੇ ਖਾ ਇੱਕ ਖਾ ਕੇ ਨੱਠਿਆ ਜਿਹੜੇ ਖਾ ਕੇ ਨਹੀਂ ਆਏ ਹੋ।
ਅੱਛਾ।
ਮੈਂ ਫਿਰ ਮੰਮੀ ਨੇ ਮੈਂ ਕਹਿਣਾ ਪੂਰੀਆਂ ਪੂਰੀਆਂ ਬਣਾਈਆਂ, ਇਹ ਕਹਿਣਾ ਇੱਥੇ ਹੀ ਬੈਠ ਗਿਆ।
ਹਾਂ, ਅਸੀਂ ਨੀ ਪੂਰੇ, ਹੁਣ ਤੱਕ ਚੱਲ ਰਿਹਾ ਕੰਮ, ਹੁਣ ਤੱਕ ਉਹੀ ਚੱਲਦੀ ਆ ਮੈਂ।
ਹਾਂ, ਤੇ ਮੈਨੂੰ ਕਹਿਣਾ ਮੰਮੀ ਨੇ ਡੇਰੇ ਲਾ ਕੇ ਬੈਠ ਗਿਆ ਇੱਥੇ ਵੀ ਕਚੌਰੀਆਂ ਖਾਈ ਜਾਂਦਾ, ਉੱਠਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ।
ਹਾਂ, ਅਸੀਂ ਨੀ ਪੂਰੇ ਪੂਰੇ ਬਣਾਉਂਦੇ, ਅਸੀਂ ਨੀ ਪੂਰੇ ਪੂਰੇ ਬਣਾਉਂਦੇ।
ਫਿਰ ਮੈਂ ਤਾਂ ਇੱਕੇ ਖਾਧੀ ਕਚੌਰੀ।
ਬਸ ਹੋ ਗਏ ਲਾਲ, ਹੁਣ ਦੇਖਿਓ।
ਹਾਂ, ਬਸ ਹੋ ਗਏ।
ਹਨੀ।
ਹਾਂ, ਤੇ ਪਰਲੇ ਕੱਚੇ ਥੋੜੇ ਜਿਹੇ, ਉਰਲੇ ਤਾਂ ਐਨ ਹੋਏ ਵੇ। ਨਾਲ ਜੇਠੇ ਦੇ ਕੋਲੇ ਨੀ ਬਿਠਾਲੇ ਕਰਤੇ, ਤੇਲੇ ਫੁੱਕੀ ਜਾਂਦਾ ਇਹ ਤਾਂ।
ਬਸ।
ਜੇਠੇ ਬੰਦੇ ਨਾਲ ਤਾਂ ਹੈਗਾ ਫਰਕ।
ਹਾਂ,
ਹੂੰ।
ਮੈਂ ਵੀ ਜੇਠਾ, ਇਹ ਵੀ ਜੇਠੀ।
ਫੇਰ ਤੇ ਜੇਠੇ ਤੇ ਲੱਗੇ ਹਾਂ ਤਾਂ ਕੰਮ ਕਰਨ।
ਚੱਲ ਹੁਣ ਅੱਜੇ ਬਣਾਉਣੇ, ਕਿਹੜੇ ਬਾਰ-ਬਾਰ ਬਣਾਉਣੇ ਆ।
ਖਾਣੇ ਵੀ ਜੇਠੇ ਨਹੀਂ,
ਕਿੰਨੇ ਜੇਟੇ?
ਤਿੰਨੇ ਜੇਠੇ,
ਖਾਣੇ ਜੇਠੇ ਨਹੀਂ ਹੈ।
ਉਧਰ ਕਾਰਨ, ਜੈਸਮੀਨ,
ਮੁੰਡਾ ਵੀ ਜੇਠਾ,
ਹਾਂ,
ਜੈਸਮੀਨ ਦੀ ਮੰਮੀ ਡੈਡੀ।
ਸਾਰੇ ਜੇਠੇ ਉਹ ਇੱਧਰ।
ਉਹ ਵੀ ਸਾਰੇ ਜੇਠੇ ਹੈ ਨਾ।
ਜੈਸਮੀਨ।
ਹਾਂ,
ਹਾਂ, ਤਾਂ ਹੀ ਕਹਿੰਦੀ ਉਹਦੀ ਮੰਮੀ ਵੀ, ਡੈਡੀ ਵੀ, ਕਰਨ ਵੀ, ਜੈਸਮੀਨ ਵੀ।
ਭਾਈ ਸਾਡਾ ਤਾਂ ਬਸ ਰਾਜਾ ਹੀ ਹੈ, ਸਾਡਾ ਤਾਂ ਰਾਜਾ ਹੀ ਇਕੱਲਾ।
ਇੱਕ ਸਿਮਰਨ, ਹਾਂ ਸਿਮਰਨ ਰਮਨ।
ਸਿਮਰ ਤੇ ਪਹਿਲਾਂ ਹੋ ਰਹੀ,
ਸਿਮਰਨ ਨੀ, ਰਮਨ ਹੈ।
ਹਾਂ, ਫਿਰ ਤੁਹਾਡਾ ਤੇਲ ਦੀ ਬਹੁਤ ਬੱਚਤ ਹੁੰਦੀ ਹੋਣੀ ਹੈ।
ਰਮਨ, ਰਮਨ ਦੇ ਪਹਿਲਾਂ ਹੋ ਲਿਆ। ਜਮੀ ਮੈਂ ਕਹਿੰਦੀ ਤੂੰ ਪੁੱਛੇ ਨਾ, ਤਾਂ ਹੀ ਤਾਂ ਦੇ ਦੇ ਉਹਦਾ ਚੀਜ਼ ਬਣਾ ਲੈਂਦੇ।
ਜੈਸਮੀਨ ਦੇ ਜ਼ਿਆਦੇ ਆ।
ਸਾਡੇ ਫਿਰ ਤਾਂ ਤੇਲ ਦੀ ਬਹੁਤ ਬੱਚਤ ਹੁੰਦੀ ਹੋਣੀ। ਇਹਨਾਂ ਦੇ ਇੱਕ ਘਰਾਂ ਜੇਠਾ, ਸਾਡੇ ਤਿੰਨੇ ਜੇਠੇ।
ਹਾਂ ਹਾਂ,
ਗੁਆਂਢ ਉਹਨਾਂ ਦੇ ਚਾਚੇ ਨੇਤਰਾਂ ਦੇ,
ਉਹਦੇ ਵੀ ਤਿੰਨ।
ਚਾਰ।
ਉਹਨਾਂ ਦੇ ਸਾਰੇ ਚਾਰ, ਇੱਕ ਵਿੱਕੀ ਆ।
ਜੈਸਮੀਨ, ਮੰਮੀ, ਡੈਡੀ, ਕਰਨ, ਰਮਨ।
ਇੱਧਰ ਮੰਮੀ ਨਾਲ ਦੇ ਬਸ ਇੱਕ ਬੰਦਾ ਜੇਠਾ, ਤੇਲ ਘੱਟ ਜਲਦਾ ਆ।
ਹਾਂ,
ਇਹ ਤੇਲ ਦਾ ਕੋਈ ਵਹਿਮੇ ਪਾਇਆ ਹੋਇਆ, ਕਹਿੰਦੇ ਵੀ ਘਰ ਦੇ ਵਿੱਚ ਜਿੰਨੇ ਜੇਠੇ ਹੁੰਦੇ, ਜਿੰਨੇ ਬੋਲੀ ਜਾਂਦੇ ਆ, ਤੇਲ ਜ਼ਿਆਦਾ ਜਲਦਾ।
ਤਾਂ
ਚੱਲੀ ਮੰਮੀ।
ਖਾ ਜਾਓ, ਆ ਜਾਓ।
ਨਹੀਂ ਬਾਬੂ, ਮੈਂ ਤਾਂ ਅੱਜ ਪਹਿਲੇ ਖਾ ਲਿਆ, ਮੈਂ ਤਾਂ ਦੇ ਬਸ। ਹੁਣ ਦੁਬਾਰਾ ਚਾਹ ਤਾਂ ਫੇਰ ਖਾ ਲੈ।
ਜਦੋਂ ਤੁਹਾਡੇ ਇੱਦਾਂ ਦੇ ਲਾਲ ਲਾਲ ਜੇ ਗੁਲਗੁਲੇ ਹੋ ਜਾਣ ਤਾਂ ਤੁਸੀਂ ਕੱਢ ਕੇ ਬਾਹਰ ਉਹਨਾਂ ਨੂੰ ਖਾ ਸਕਦੇ ਹੋ। ਹੁਣ ਤੁਸੀਂ ਵਿਵਿਧ ਭਾਰਤੀ ਤੋਂ ਖਬਰਾਂ ਸੁਣ ਸਕਦੇ ਹੋ। ਇਹ ਸਾਡਾ ਆਕਾਸ਼ਵਾਣੀ ਜਲੰਧਰ ਕੇਂਦਰ ਹੈ। ਅੱਜ ਗਰਮਾ ਗਰਮ ਗੁਲਗੁਲੇ ਕੱਢੇ ਨੇ ਘਰ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਗੁਲਗੁਲੇ ਆਪਾਂ ਇੱਦਾਂ ਹੀ ਖਾ ਸਕਦੇ ਹਾਂ, ਕਿਸੇ ਚੀਜ਼ ਦੇ ਨਾਲ ਨਹੀਂ ਖਾ ਸਕਦੇ ਇਹਨਾਂ ਨੂੰ, ਇਹ ਇੱਦਾਂ ਹੀ ਖਾਣੇ ਪੈਂਦੇ ਨੇ। ਹੋਰ ਇਹ ਤਲੀਆਂ ਹੋਈਆਂ ਚੀਜ਼ਾਂ, ਤੇਲ ਤੁਸੀਂ ਘੱਟੇ ਖਾਓ। ਇੱਕ ਵਾਰ ਟਰਾਈ ਕਰਕੇ ਦੇਖ ਲਓ ਵੀ ਗੁਲਗੁਲੇ ਕਿੱਦਾਂ ਦੇ ਹੁੰਦੇ ਨੇ। ਤੁਹਾਨੂੰ ਪਹਿਲਾਂ ਦੱਸ ਚੁੱਕਿਆ ਚੁਟਕਲੇ ਦੇ ਵਿੱਚ ਵੀ ਮੁੰਡਾ ਕੁੱਟ-ਕੁੱਟ ਕੇ ਕਰਤਾ ਗੁਲਗੁਲੇ ਵਰਗਾ।
ਆਹ ਦੇਖ ਲਓ, ਇਹ ਗੁਲਗੁਲੇ ਸਾਡੇ ਵੀ ਨਰਮ ਹੈ। ਆਹ ਦੇਖ, ਨਰਮ ਨਰਮ ਗੁਲਗੁਲੇ ਆ। ਆਹ ਕਹਿੰਦੇ ਕੁੱਟ ਕੁੱਟ ਕੇ ਕਰਤਾ ਨਾ ਗੁਲਗੁਲੇ ਵਰਗਾ। ਆਹ ਦੇਖ, ਥੋੜ੍ਹਾ ਚੁੱਲ੍ਹੇ 'ਤੇ ਸੁੱਟ ਦੇਵਾਂ।
ਥੋੜਾ ਜਿਹਾ ਅੱਧਾ ਕੁ ਗਿਆ, ਅੱਧਾ ਕੁ ਮਾੜਾ ਜਿਹਾ ਨਾ।
ਮੈਂ ਸਾਰਾ ਹੀ ਸੁੱਟ ਦੇਣਾ ਹੁਣ। ਨਾ ਪਾਤਾ ਚੁੱਲ੍ਹੇ ਦੇ ਵਿੱਚ।